ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਜੂਨ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਬੁਆਈ ਸ਼ੁਰੂ ਹੋਣ ਜਾ ਰਹੀ ਹੈ ਅਤੇ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੀ ਮੰਗ ਵੀ ਸਾਹਮਣੇ ਆ ਗਈ ਹੈ। ਕਿਸਾਨ ਜਥੇਬੰਦੀਆਂ ਇਹ ਕਹਿ ਰਹੀਆਂ ਨੇ ਕਿ ਸਾਨੂੰ ਅੱਠ ਘੰਟੇ ਹਰ ਰੋਜ਼ ਬਿਜਲੀ ਚਾਹੀਦੀ ਹੈ, ਜਿਸ ਵਿੱਚੋਂ ਤਿੰਨ ਘੰਟੇ ਸਵੇਰੇ ਸੱਤ ਵਜੇ ਤੋਂ ਲੈ ਕੇ ਸਵੇਰੇ ਦਸ ਵਜੇ ਤੱਕ ਬਿਜਲੀ ਜਿਹੜੀ ਹੈ ਉਹ ਨਿਰਵਿਘਨ ਹੋਣੀ ਚਾਹੀਦੀ ਹੈ, ਉਹਦੇ ਵਿੱਚ ਕੋਈ ਕੱਟ ਨਹੀਂ ਲੱਗਣਾ ਚਾਹੀਦਾ। ਇਸ ਤੋਂ ਪਹਿਲਾਂ ਪੰਜਾਬ ਦੇ ਬਿਜਲੀ ਮੰਤਰੀ ਦਾ ਬਿਆਨ ਆਇਆ ਸੀ ਕਿ ਝੋਨੇ ਦੇ ਸੀਜ਼ਨ ਵਿੱਚ ਸੂਬੇ ਨੂੰ ਸਤਾਰਾਂ ਹਜ਼ਾਰ ਮੈਗਾਵਾਟ ਬਿਜਲੀ ਦੀ ਲੋੜ ਪਏਗੀ ਅਤੇ P S P C L ਜਿਹੜਾ ਹੈ power Punjab State Power Corporation Limited ਨੇ ਇਸ ਦੇ ਲਈ ਅਗਾਂਹੋਂ ਤਿਆਰੀਆਂ ਕਰ ਲਈਆਂ ਹਨ, ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ। ਹੁਣ ਜੇ ਤੁਸੀਂ ਇਹਦਾ ਐਕਸਟੈਂਟ ਸਮਝਣਾ ਚਾਹੁੰਦੇ ਹੋ ਕਿ ਬਿਜਲੀ ਕਿੰਨੀ ਚਾਹੀਦੀ ਹੋਏਗੀ, ਕੱਲ੍ਹ ਬਾਰਾਂ ਹਜ਼ਾਰ ਦੋ ਸੌ ਪੈਂਤੀ ਮੈਗਾਵਾਟ ਤੇ ਪੰਜਾਬ ਦੇ ਵਿੱਚ ਬਿਜਲੀ ਦੀ ਮੰਗ ਪਹੁੰਚ ਗਈ ਸੀ ਤੇ ਇਹ ਮੰਗ ਲਗਾਤਾਰ ਹਰ ਸਾਲ ਵੱਧ ਰਹੀ ਹੈ ਤੇ ਜਦੋਂ ਝੋਨੇ ਦਾ ਸੀਜ਼ਨ ਸ਼ੁਰੂ ਹੋਣਾ ਹੈ ਉਦੋਂ ਸਤਾਰਾਂ ਹਜ਼ਾਰ ਮੈਗਾਵਾਟ ਦੀ ਲੋੜ ਪਏਗੀ, ਇਹ ਬਿਜਲੀ ਮੰਤਰੀ ਦਾ ਕਹਿਣਾ ਹੈ। ਹੁਣ ਇਹਨਾਂ ਦੋਵਾਂ ਘਟਨਾਵਾਂ ਦੇ, ਇਹਨਾਂ ਦੋਵਾਂ ਬਿਆਨਾਂ ਦੇ ਵਿਚਾਲੇ ਕਿਧਰੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਵੀ ਆਇਆ ਸੀ, ਜਿੱਥੇ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਖੇਤਾਂ ਨੂੰ ਨਹਿਰੀ ਪਾਣੀ ਲੱਗਦਾ ਹੈ ਉਹਨਾਂ ਨੂੰ ਦਿਨ ਵੇਲੇ ਅਸੀਂ ਮੋਟਰ ਚਲਾਉਣ ਦੇ ਲਈ ਬਿਜਲੀ ਨਹੀਂ ਦੇਵਾਂਗੇ, ਉਹਨਾਂ ਨੂੰ ਦਿਨ ਵੇਲੇ ਬਿਜਲੀ ਨਹੀਂ ਦਿੱਤੀ ਜਾਵੇਗੀ, ਸਿਰਫ ਰਾਤ ਨੂੰ ਹੀ ਬਿਜਲੀ ਸਪਲਾਈ ਕੀਤੀ ਜਾਵੇਗੀ। ਇਸ ਦੇ ਨਾਲ ਨਾਲ ਮੁੱਖ ਮੰਤਰੀ ਵੱਲੋਂ ਨਿਰਾਸ਼ਾ ਵੀ ਪ੍ਰਗਟਾਈ ਗਈ ਸੀ ਕਿ ਜਿੱਥੇ ਅਸੀਂ ਨਹਿਰੀ ਪਾਣੀ ਦੇ ਰਹੇ ਹਾਂ, ਜਿੱਥੇ ਖੇਤਾਂ ਨੂੰ ਸਿੰਚਾਈ ਦੇ ਲਈ ਨਹਿਰੀ ਪਾਣੀ ਮਿਲ ਰਿਹਾ ਹੈ, ਉੱਥੇ ਵੀ ਹਜੇ ਕਿਸਾਨ ਜਿਹੜੇ ਨੇ ਉਹ ਮੋਟਰਾਂ ਚਲਾ ਰਹੇ ਨੇ, ਮੋਟਰਾਂ ਚਲਾ ਕੇ ਧਰਤੀ ਹੇਠਲਾ ਪਾਣੀ ਕੱਢੀ ਜਾ ਰਹੇ ਹਨ, ਜਦਕਿ ਉਹਨਾਂ ਨੂੰ ਨਹਿਰੀ ਪਾਣੀ ਦਿੱਤਾ ਜਾ ਰਿਹਾ ਹੈ ਸਿੰਚਾਈ ਵਾਸਤੇ। ਉਹ ਕਹਿੰਦੇ ਕਿ ਮੈਨੂੰ ਪਤਾ ਲੱਗਿਆ ਹੈ ਕਿ ਜਦੋਂ ਨਹਿਰੀ ਪਾਣੀ ਸਿੰਚਾਈ ਦੇ ਲਈ ਦਿੱਤਾ ਜਾ ਰਿਹਾ ਹੁੰਦਾ ਹੈ ਉਦੋਂ ਵੀ ਮੋਟਰਾਂ ਚੱਲ ਰਹੀਆਂ ਹੁੰਦੀਆਂ। ਕਈ ਵਾਰ ਤਾਂ ਇੱਥੋਂ ਤੱਕ ਵੀ ਹੁੰਦਾ ਹੈ ਕਿ ਜਦੋਂ ਮੀਂਹ ਪੈ ਰਿਹਾ ਹੁੰਦਾ ਹੈ ਉਦੋਂ ਵੀ ਮੋਟਰ ਚੱਲ ਰਹੀ ਹੁੰਦੀ ਹੈ, ਮੋਟਰ ਦਾ ਸੁੱਚ ਕਿਸਾਨ ਦੱਬੀ ਰੱਖਦੇ। ਹੁਣ ਮਾਨ ਦਾ ਇਹ ਬਿਆਨ ਜਿਹੜਾ ਸੀ ਉਹ ਮੁਫਤ ਬਿਜਲੀ ਦੀ ਦੁਰਵਰਤੋਂ ਤੇ ਹੀ ਟਿੱਪਣੀ ਨਹੀਂ ਕਰਦਾ ਸੀ, ਬਲਕਿ ਕਿਸਾਨਾਂ ਵੱਲੋਂ ਜਿਹੜਾ ਜ਼ਮੀਨ ਦੇ ਹੇਠਲਾ ਪਾਣੀ ਹੈ ਉਹਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਜੋ ਉਸ ਦੇ ਉੱਪਰ ਵੀ ਇਹ ਬਿਆਨ ਟਿੱਪਣੀ ਕਰ ਰਿਹਾ ਸੀ। ਖੇਤੀ ਮਾਹਿਰ ਜਿਹੜੇ ਨੇ ਉਹ ਹੁਣ ਇਸ ਜ਼ਮੀਨ ਹੇਠਲੇ ਪਾਣੀ ਦਾ ਸੰਕਟ ਜਿਹੜਾ ਹੈ ਉਸ ਨੂੰ ਮੁਫਤ ਬਿਜਲੀ ਦਾ ਲਗਾਤਾਰ ਵੱਧ ਰਿਹਾ ਬਿੱਲ ਅਤੇ ਮਹਿੰਗੀਆਂ ਹੋ ਰਹੀਆਂ ਮੋਟਰਾਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਜਦੋਂ ਦੇਖਦੇ ਨੇ ਤਾਂ ਉਹਨਾਂ ਵੱਲੋਂ ਬਲਾਕ ਜਿਨ੍ਹਾਂ ਦੇ ਵਿੱਚ ਪਾਣੀ ਬਹੁਤ ਥੱਲੇ ਜਾ ਚੁੱਕਿਆ ਹੈ, ਉੱਥੇ ਮੰਗ ਕੀਤੀ ਜਾ ਰਹੀ ਹੈ ਕਿ ਝੋਨੇ ਦੀ ਬਿਜਾਈ ਦੇ ਉੱਤੇ ਮੁਕੰਮਲ ਬੈਨ ਲਗਾਉਣਾ ਚਾਹੀਦਾ ਹੈ। ਮੁਕੰਮਲ ਬੈਨ ਲਗਾਉਣ ਦੀ ਮੰਗ ਜਿਹੜੀ ਹੈ ਉਹ ਉਠਾਈ ਜਾ ਰਹੀ ਹੈ। ਇਹ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕਿ ਜੇ ਹੁਣ ਵੀ ਕੁਝ ਨਾ ਕੀਤਾ ਗਿਆ ਤਾਂ ਨੁਕਸਾਨ ਦੀ ਭਰਪਾਈ ਕਦੇ ਵੀ ਨਹੀਂ ਹੋ ਸਕੇਗੀ, ਚਾਹੇ ਉਹ ਵਾਤਾਵਰਨ ਹੋਵੇ ਤੇ ਭਾਵੇਂ ਉਹ ਸੂਬੇ ਦੇ ਆਰਥਿਕ ਹਾਲਾਤ ਹੋਣ। ਦੋਨਾਂ ਦੀ ਭਰਪਾਈ ਜਿਹੜੀ ਹੈ, ਦੋਨਾਂ ਨੂੰ ਵਾਪਸ ਫਿਰ ਨਹੀਂ ਲਿਆਂਦਾ ਜਾ ਸਕੇਗਾ, ਇੰਨਾ ਨੁਕਸਾਨ ਹੋ ਜਾਵੇਗਾ। ਹੁਣ ਜ਼ਮੀਨ ਹੇਠਲੇ ਪਾਣੀ ਦੇ ਸੰਕਟ ਦੀ ਗੱਲ ਕਈਆਂ ਸਾਲਾਂ ਤੋਂ ਚੱਲ ਰਹੀ ਹੈ, ਬਹੁਤ ਸਾਲਾਂ ਤੋਂ ਇਸ ਦੀ ਚਰਚਾ ਵੀ ਹੋ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਝੋਨੇ ਦੇ ਹੇਠਲਾ ਜਿਹੜਾ ਰਕਬਾ ਹੈ ਉਸ ਨੂੰ ਘਟਾਇਆ ਜਾਏਗਾ, ਪਰ ਫਿਰ ਵੀ ਪਿਛਲੇ ਸਾਲ ਝੋਨੇ ਹੇਠ ਜਿਹੜਾ ਰਕਬਾ ਸੀ ਬੱਤੀ ਲੱਖ ਚੁਤਾਲੀ ਹਜ਼ਾਰ ਹੈਕਟੇਅਰ, ਉਹ ਹੁਣ ਤੱਕ ਸਭ ਤੋਂ ਵੱਧ ਪੰਜਾਬ ਦੇ ਵਿੱਚ ਰਕਬਾ ਝੋਨੇ ਹੇਠ ਜਿਹੜਾ ਸੀ ਉਹ ਪਿਛਲੇ ਸਾਲ ਸੀ। ਘਟਾਉਣ ਦੀ ਜਗ੍ਹਾ ਇਹ ਰਕਬਾ ਲਗਾਤਾਰ ਵੱਧਦਾ ਜਾ ਰਿਹਾ ਹੈ। ਇਸ ਦਾ ਮਤਲਬ ਇਹ ਹੈ ਕਿ ਕਿਸਾਨ ਇਸ ਖਤਰੇ ਨੂੰ ਸਮਝ ਨਹੀਂ ਰਹੇ, ਉਹ ਸਿਰਫ ਤੇ ਸਿਰਫ ਆਪਣੀ ਕਮਾਈ ਵੱਲ ਦੇਖ ਰਹੇ ਨੇ ਕਿ ਉਹਨਾਂ ਨੂੰ ਕਿਹੜੀ ਫਸਲ ਦੇ ਵਿੱਚੋਂ ਜ਼ਿਆਦਾ ਪੈਸਾ ਮਿਲਦਾ ਹੈ, ਤੇ ਇਸ ਕਰਕੇ ਝੋਨੇ ਦੇ ਹੇਠਲਾ ਰਕਬਾ ਜਿਹੜਾ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਡੇਢ ਸੌ ਕੁੱਲ ਖੇਤੀ ਦੇ ਬਲਾਕ ਹਨ, ਜਿਨ੍ਹਾਂ ਦੇ ਵਿੱਚੋਂ ਸੱਠ ਬਲਾਕ, ਜੋ ਕਿ ਲਗਭਗ ਚਾਲੀ ਫੀਸਦੀ ਬਣਦਾ ਹੈ, ਉਹਨਾਂ ਦੇ ਵਿੱਚ ਪਾਣੀ ਇੰਨਾ ਕੱਢਿਆ ਜਾ ਰਿਹਾ ਹੈ ਕਿ ਉਹ ਟਿਕਾਊ ਸੀਮਾ ਤੋਂ ਕਿਤੇ ਉੱਪਰ ਹੈ। ਪਾਣੀ ਕੱਢਣ ਦੀ ਦਰ ਇਹਨਾਂ ਬਲਾਕਾਂ 'ਚ ਦੋ ਸੌ ਇੱਕ ਫੀਸਦੀ ਤੋਂ ਲੈ ਕੇ ਤਿੰਨ ਸੌ ਇੱਕ ਫੀਸਦੀ ਤੋਂ ਵੀ ਜ਼ਿਆਦਾ ਹੋ ਗਈ ਹੈ। ਤਰਵੰਜਾ ਬਲਾਕ ਪੰਜਾਬ ਦੇ ਵਿੱਚ ਅਜਿਹੇ ਨੇ ਜਿੱਥੇ ਪਾਣੀ ਕੱਢਣ ਦੀ ਦਰ ਇੱਕ ਸੌ ਇੱਕ ਫੀਸਦੀ ਤੋਂ ਲੈ ਕੇ ਦੋ ਸੌ ਇੱਕ ਫੀਸਦੀ ਹੈ ਅਤੇ ਸਿਰਫ ਸੈਂਤੀ ਬਲਾਕ ਹੀ ਅਜਿਹੇ ਹਨ ਜਿੱਥੇ ਪਾਣੀ ਕੱਢਣ ਦੀ ਦਰ ਜਿਹੜੀ ਹੈ ਉਹ ਸੌ ਫੀਸਦੀ ਤੋਂ ਘੱਟ ਹੈ। ਹੁਣ ਇਹ ਦਰ ਕੀ ਹੈ? ਇਸ ਦਰ ਦਾ ਮਤਲਬ ਇਹ ਹੈ ਕਿ ਜਿੰਨਾ ਪਾਣੀ ਅਸੀਂ ਕੱਢ ਰਹੇ ਹਾਂ ਉਸ ਦੇ ਮੁਕਾਬਲੇ ਧਰਤੀ ਦੇ ਹੇਠ ਪਾਣੀ ਜਮ੍ਹਾਂ ਕਿੰਨਾ ਹੋ ਰਿਹਾ ਹੈ, ਸਮਾ ਕਿੰਨਾ ਰਿਹਾ ਹੈ, ਉਹਦੀ ਰੇਸ਼ੋ ਦੀ ਗੱਲ ਕੀਤੀ ਜਾ ਰਹੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪੀ ਏ ਯੂ ਅਤੇ ਪੰਜਾਬ ਦੀ ਜਿਹੜੀ ਖੇਤੀਬਾੜੀ ਨੀਤੀ ਦੋ ਹਜ਼ਾਰ ਤੇਈ ਦੇ ਵਿੱਚ ਤਿਆਰ ਕੀਤੀ ਗਈ ਸੀ ਅਤੇ ਜਿਸ ਨੂੰ ਹਜੇ ਤੱਕ ਲਾਗੂ ਨਹੀਂ ਕੀਤਾ ਗਿਆ, ਉਸ ਦੇ ਅੰਕੜੇ ਜਿਹੜੇ ਨੇ ਉਹ ਇਹ ਦੱਸਦੇ ਨੇ ਕਿ ਸੱਠ ਬਲਾਕਾਂ ਦੇ ਵਿੱਚੋਂ ਪੰਦਰਾਂ ਬਲਾਕ ਅਜਿਹੇ ਹਨ ਜਿੱਥੇ ਪਾਣੀ ਦਾ ਇਹ ਸੰਕਟ ਜਿਹੜਾ ਹੈ ਬਹੁਤ ਵੱਧ ਚੁੱਕਿਆ ਹੈ, ਬਹੁਤ ਡੂੰਘਾ ਹੋ ਗਿਆ ਹੈ ਤੇ ਜਿਹੜਾ ਪਾਣੀ ਕੱਢਣ ਦੀ ਦਰ ਤਿੰਨ ਸੌ ਇੱਕ ਫੀਸਦੀ ਤੋਂ ਵੀ ਜ਼ਿਆਦਾ ਹੈ। ਮਤਲਬ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਜਿੰਨਾ ਪਾਣੀ ਸਮਾ ਰਿਹਾ ਹੈ ਉਸ ਤੋਂ ਤਿੰਨ ਸੌ ਇੱਕ ਫੀਸਦੀ ਤੋਂ ਵੀ ਜ਼ਿਆਦਾ ਪਾਣੀ ਉੱਥੋਂ ਕੱਢਿਆ ਜਾ ਰਿਹਾ ਹੈ। ਇਹਦਾ ਮਤਲਬ ਇਹ ਹੈ ਕਿ ਉੱਥੇ ਹਾਲਾਤ ਬਹੁਤ ਗੰਭੀਰ ਹਨ, ਬਹੁਤ ਵੱਡਾ ਸੰਕਟ ਪਾਣੀ ਦਾ ਉਹਨਾਂ ਏਰੀਆ ਦੇ ਵਿੱਚ, ਉਹਨਾਂ ਬਲਾਕਾਂ ਦੇ ਵਿੱਚ ਬਣ ਚੁੱਕਿਆ ਹੈ।
ਸੋਲਾਂ ਬਲਾਕ ਅਜਿਹੇ ਹਨ ਜਿੱਥੇ ਦੋ ਸੌ ਇਕਵੰਜਾ ਤੋਂ ਤਿੰਨ ਸੌ ਫੀਸਦੀ ਤੱਕ ਪਾਣੀ ਕੱਢਿਆ ਜਾ ਰਿਹਾ ਹੈ ਤੇ ਬਾਕੀ ਉਨੱਤੀ ਬਲਾਕ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਦੋ ਸੌ ਇੱਕ ਤੋਂ ਢਾਈ ਸੌ ਫੀਸਦੀ ਤੱਕ ਪਾਣੀ ਕੱਢਿਆ ਜਾ ਰਿਹਾ ਹੈ। ਇਹਨਾਂ ਅੰਕੜਿਆਂ ਨੂੰ ਦੇਖਦੇ ਹੋਏ ਹੀ ਮਾਹਿਰ ਜਿਹੜੇ ਨੇ ਉਹ ਚੇਤਾਵਨੀ ਦੇ ਰਹੇ ਨੇ ਕਿ ਜੇ ਕੋਈ ਫੌਰੀ ਐਕਸ਼ਨ ਨਹੀਂ ਲਿਆ ਜਾ ਗਿਆ ਤਾਂ ਪੀਣ ਵਾਲੇ ਪਾਣੀ ਤੋਂ ਵੀ ਪੰਜਾਬ ਦੇ ਲੋਕ ਵਾਂਝੇ ਹੋ ਜਾਣਗੇ। ਸੰਕਟ ਇੱਥੇ ਇਕੱਲੇ ਪਾਣੀ ਦਾ ਨਹੀਂ ਹੈ, ਬਲਕਿ ਸਰਕਾਰਾਂ ਅਤੇ ਜਿਹੜੇ ਕਿਸਾਨ ਨੇ ਉਹਨਾਂ ਤੇ ਵੀ ਆਰਥਿਕ ਬੋਝ ਹੈ ਉਹ ਲਗਾਤਾਰ ਵੱਧ ਰਿਹਾ ਹੈ। ਇਹ ਵੀ ਇੱਕ ਬਹੁਤ ਵੱਡਾ ਸੰਕਟ ਹੈ। ਜਿਹੜੀਆਂ ਮੋਟਰਾਂ ਇਹਨਾਂ ਬਲਾਕਾਂ ਦੇ ਵਿੱਚੋਂ ਪਾਣੀ ਕੱਢਣ ਦੇ ਲਈ ਵਰਤੀਆਂ ਜਾ ਰਹੀਆਂ ਨੇ ਉਹ ਵਾਧੂ ਬਿਜਲੀ ਖਾਂਦੀਆਂ ਨੇ, ਬਹੁਤ ਜ਼ਿਆਦਾ ਬਿਜਲੀ ਉਹਨਾਂ ਦੇ ਉੱਪਰ ਖਰਚ ਹੁੰਦੀ ਹੈ ਤੇ ਸਬਸਿਡੀ ਦਾ ਬੋਝ ਵੀ ਲਗਾਤਾਰ ਵੱਧ ਰਿਹਾ ਹੈ। ਜਿਵੇਂ ਜਿਵੇਂ ਪਾਣੀ ਡੂੰਘਾ ਹੁੰਦਾ ਜਾ ਰਿਹਾ ਹੈ ਉਵੇਂ ਉਵੇਂ ਮੋਟਰਾਂ ਦੀ ਹਾਰਸ ਪਾਵਰ ਵੀ ਵੱਧਦੀ ਜਾ ਰਹੀ ਹੈ ਤੇ ਬੋਰ ਵੀ ਹੋਰ ਡੂੰਘੇ ਹੁੰਦੇ ਜਾ ਰਹੇ ਨੇ ਤੇ ਇਹਨਾਂ ਮੋਟਰਾਂ ਦੇ ਉੱਤੇ ਬੋਰ ਕਰਾਉਣ ਦੇ ਉੱਤੇ ਜਿਹੜਾ ਖਰਚਾ ਹੈ ਉਹ ਵੀ ਲਗਾਤਾਰ ਵੱਧਦਾ ਜਾ ਰਿਹਾ ਹੈ, ਕਿਉਂਕਿ ਮੋਟਰਾਂ ਵੱਡੀਆਂ ਹੁੰਦੀਆਂ ਨੇ, ਬੋਰ ਹੋਰ ਡੂੰਘੇ ਹੋ ਰਹੇ ਨੇ। ਹੁਣ ਜਿਹੜੇ ਅੰਕੜੇ ਨੇ ਉਹ ਇਹ ਦੱਸਦੇ ਨੇ ਕਿ ਸਾਲ ਦੋ ਹਜ਼ਾਰ ਬਾਈ ਤੇਈ ਦੀ ਜੇ ਆਪਾਂ ਗੱਲ ਕਰੀਏ, P S P C L ਦੇ Punjab State Power Corporation Limited ਜਿਹੜਾ ਹੈ ਉਸ ਦੇ ਅੰਕੜੇ ਨੇ, ਉਹ ਦੱਸਦੇ ਨੇ ਕਿ ਬਿਜਲੀ ਸਬਸਿਡੀ ਜਿਹੜੀ ਹੈ, ਸਾਲਾਨਾ ਬਿਜਲੀ ਸਬਸਿਡੀ ਹਰ ਪਾਵਰ ਕਨੈਕਸ਼ਨ ਦੀ, ਹਰ ਮੋਟਰ ਦੇ ਕਨੈਕਸ਼ਨ ਦੀ, ਉਹ ਪੰਜਾਬ ਦੇ ਵਿੱਚ ਤਰਵੰਜਾ ਹਜ਼ਾਰ ਨੌ ਸੌ ਚੁਰਾਸੀ ਰੁਪਏ ਹੈ। ਹਰ ਇੱਕ ਮੋਟਰ ਨੂੰ ਐਵਰੇਜ ਜਿਹੜੀ ਸਬਸਿਡੀ ਹਰ ਸਾਲ ਦਿੱਤੀ ਜਾਂਦੀ ਹੈ ਉਹ ਤਰਵੰਜਾ ਹਜ਼ਾਰ ਨੌ ਸੌ ਚੁਰਾਸੀ ਰੁਪਏ ਹੈ। ਪਰ ਜਿਹੜੇ ਬਲਾਕਾਂ ਦੀ ਅਸੀਂ ਇਹ ਗੱਲ ਕਰ ਰਹੇ ਹਾਂ, ਜਿਹੜੇ ਸੱਠ ਬਲਾਕ ਨੇ ਜਿੱਥੇ ਸੰਕਟ ਹੈ ਪਾਣੀ ਦਾ, ਪਾਣੀ ਕਾਫੀ ਨੀਚੇ ਹੈ, ਉਹਨਾਂ ਬਲਾਕਾਂ ਦੇ ਵਿੱਚ ਉਹਨਾਂ 'ਚ ਐਗਜ਼ਾਮਪਲ ਲਈਏ ਜਿਵੇਂ ਬਰਨਾਲਾ ਹੈ, ਬਰਨਾਲੇ ਦੇ ਵਿੱਚ ਇਹ ਬਿਜਲੀ ਸਬਸਿਡੀ ਉਨਾਨਵੇਂ ਹਜ਼ਾਰ ਪੰਜ ਸੌ ਛਪੰਜਾ ਰੁਪਏ ਹੈ। ਸੰਗਰੂਰ ਦੇ ਵਿੱਚ ਇਹ ਸਬਸਿਡੀ ਜਿਹੜੀ ਹੈ ਉਹ ਚੁਰਾਸੀ ਹਜ਼ਾਰ ਚਾਰ ਸੌ ਅਠਾਈ ਰੁਪਏ ਬਣਦੀ ਹੈ। ਪਟਿਆਲੇ ਦੀ ਜੇ ਗੱਲ ਕਰੀਏ ਤਾਂ ਅਠੱਤਰ ਹਜ਼ਾਰ ਚਾਰ ਸੌ ਸੱਤਰ ਰੁਪਏ ਪਰ ਕਨੈਕਸ਼ਨ ਜਿਹੜਾ ਹੈ ਉਹ ਸਬਸਿਡੀ ਪੈਂਦੀ ਹੈ ਤੇ ਮੋਗੇ ਦੀ ਜੇ ਆਪਾਂ ਗੱਲ ਕਰੀਏ ਪਝੱਤਰ ਹਜ਼ਾਰ ਅੱਠ ਸੌ ਤੇਰਾਂ ਰੁਪਏ ਪਰ ਕਨੈਕਸ਼ਨ ਪਰ ਮੋਟਰ ਜਿਹੜੀ ਹੈ ਉਹ ਬਿਜਲੀ ਦੀ ਸਬਸਿਡੀ ਸਰਕਾਰ ਨੂੰ ਪੈਂਦੀ ਹੈ, ਜੋ ਕਿ ਐਵਰੇਜ ਪੰਜਾਬ ਦੀ ਜਿਹੜੀ ਬਿਜਲੀ ਦੀ ਸਬਸਿਡੀ ਹੈ ਉਸ ਤੋਂ ਕਿਤੇ ਵੱਧ ਹੈ। ਹੁਣ ਇਹ ਦੱਸਣ ਦੇ ਲਈ ਇਹ ਅੰਕੜੇ ਕਾਫੀ ਨੇ ਕਿ ਇਹਨਾਂ ਦੇ ਜਿਹੜੇ ਬਲਾਕ, ਇਹ ਬਲਾਕ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਇੱਥੇ ਝੋਨੇ ਦੀ ਖੇਤੀ ਜਿਹੜੀ ਹੈ ਉਹ ਜਾਰੀ ਨਹੀਂ ਰੱਖੀ ਜਾ ਸਕਦੀ। ਜੇ ਜਾਰੀ ਰਹੀ ਤਾਂ ਨਤੀਜੇ ਬਹੁਤ ਹੀ ਭਿਆਨਕ ਹੋਣਗੇ, ਇਹ ਵੀ ਮਾਹਿਰਾਂ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ। ਖੇਤੀ ਨੀਤੀ ਜਿਹੜੀ ਦੋ ਹਜ਼ਾਰ ਤੇਈ ਦੀ ਆਪਾਂ ਗੱਲ ਕਰਦੇ ਹਾਂ, ਉਸ ਨੀਤੀ ਦੇ ਵਿੱਚ ਵੀ ਇਸ ਗੱਲ ਨੂੰ ਮੰਨਿਆ ਗਿਆ ਹੈ ਕਿ ਖੇਤੀ ਜਿਹੜੀ ਝੋਨੇ ਦੀ ਹੈ, ਇਹਨਾਂ ਬਲਾਕਾਂ ਦੇ ਵਿੱਚ ਕਮ ਸੇ ਕਮ ਫੌਰੀ ਤਰੀਕੇ ਨਾਲ ਬੰਦ ਕਰਨੀ ਪਏਗੀ ਤੇ ਉੱਥੋਂ ਕਿਸਾਨਾਂ ਨੂੰ ਕੋਈ ਬਦਲਵੀਂ ਫਸਲ ਜਿਹੜੀ ਹੈ ਉਹ ਬੀਜਣ ਵਾਸਤੇ ਉਤਸ਼ਾਹਿਤ ਕਰਨਾ ਪੈਣਾ ਹੈ, ਤਾਂ ਹੀ ਕੋਈ ਨਾ ਕੋਈ ਹੱਲ ਨਿਕਲ ਸਕੇਗਾ। ਬਦਲਵੀਆਂ ਫਸਲਾਂ ਦੇ ਤੌਰ ਤੇ ਜਿਵੇਂ ਨਰਮਾ ਜਾਂ ਕਪਾਹ ਹੈ, ਉਹਦੀ ਗੱਲ ਕੀਤੀ ਜਾਂਦੀ ਹੈ, ਚਾਹੇ ਉਹ ਗੰਨਾ ਹੋਵੇ, ਮੱਕੀ ਹੋਵੇ, ਸਬਜ਼ੀਆਂ ਹੋਣ ਜਾਂ ਫਿਰ ਉੱਥੇ ਕਿਸੇ ਤਰੀਕੇ ਦੇ ਬਾਗ ਲਗਾਏ ਜਾਣ ਜਾਂ ਬਾਗ ਲਗਾਉਣ ਦੇ ਲਈ ਉਤਸ਼ਾਹਿਤ ਕੀਤਾ ਜਾ ਸਕੇ ਕਿਸਾਨਾਂ ਨੂੰ। ਇਸ ਗੱਲ ਦੀ ਜਿਹੜੀ ਹੈ ਬਾਰ-ਬਾਰ ਗੱਲ ਕੀਤੀ ਜਾਂਦੀ ਹੈ, ਨੀਤੀ ਦੇ ਵਿੱਚ ਵੀ ਇਹ ਕਿਹਾ ਗਿਆ ਹੈ, ਪਰ ਇਸ ਨੂੰ ਅਮਲੀ ਜਾਮਾ ਪਹਿਨਾਉਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ। ਜਿਹੜੇ ਬਲਾਕ ਤਿੰਨ ਸੌ ਇੱਕ ਫੀਸਦੀ ਤੋਂ ਵੀ ਵੱਧ ਪਾਣੀ ਵਰਤ ਰਹੇ ਨੇ, ਉਹ ਬਲਾਕਾਂ ਦੇ ਵਿੱਚ ਜਿਹੜੇ ਬਲਾਕ ਆਉਂਦੇ ਨੇ ਉਹ ਹੈ ਸੰਗਰੂਰ, ਭਵਾਨੀਗੜ੍ਹ, ਬਰਨਾਲਾ, ਧੂਰੀ, ਦਿੜਬਾ, ਸੁਨਾਮ, ਮਲੇਰਕੋਟਲਾ ਵਨ, ਮੋਗਾ, ਨਿਹਾਲ ਸਿੰਘ ਵਾਲਾ, ਭਗਤਾ ਭਾਈਕਾ, ਸ਼ਾਹਕੋਟ, ਨਕੋਦਰ, ਲੁਧਿਆਣਾ ਵਨ ਤੇ ਜਲੰਧਰ ਈਸਟ। ਇਹ ਸਾਰੇ ਉਹ ਬਲਾਕ ਨੇ ਜਿੱਥੇ ਪਾਣੀ ਦਾ ਸੰਕਟ ਬਹੁਤ ਜ਼ਿਆਦਾ ਗਹਿਰਾ ਹੋ ਚੁੱਕਿਆ ਹੈ, ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਤੇ ਜਿਹੜੇ ਦੋ ਸੌ ਇਕਵੰਜਾ ਤੋਂ ਤਿੰਨ ਸੌ ਫੀਸਦੀ ਪਾਣੀ ਕੱਢ ਰਹੇ ਨੇ ਬਲਾਕ, ਉਹਨਾਂ ਦੇ ਵਿੱਚ ਲਹਿਰਾ ਗਾਗਾ, ਪਾਤੜਾਂ, ਭੁੰਨਰਹੇੜੀ, ਖੰਨਾ, ਸ਼ਾਹਪੁਰ, ਰਾਏਕੋਟ, ਪੱਖੋਵਾਲ, ਸਿੱਧਵਾਂ ਬੇਟ, ਫਿਲੌਰ, ਫਗਵਾੜਾ, ਕਪੂਰਥਲਾ, ਨੌਸ਼ਹਿਰਾ ਪੰਨੂਆਂ, ਜ਼ੀਰਾ, ਇਹ ਸਾਰੇ ਬਲਾਕ ਆ ਜਾਂਦੇ ਨੇ ਜਿੱਥੇ ਵੀ ਪਾਣੀ ਢਾਈ ਸੌ ਤੋਂ ਤਿੰਨ ਸੌ ਫੀਸਦੀ ਕੱਢਿਆ ਜਾ ਰਿਹਾ ਹੈ। ਇਹ ਸਾਰੇ ਹੀ ਖਤਰੇ ਵਾਲੇ ਬਲਾਕ ਨੇ। ਲੇਕਿਨ ਇਸ ਤੋਂ ਵੀ ਵੱਡ ਵੱਡਾ ਜਿਹੜਾ ਖਤਰਾ ਹੈ ਉਹ ਇਹ ਹੈ ਕਿ ਕਿਸਾਨ ਹਜੇ ਵੀ ਕਿਸੇ ਦੀ ਸਲਾਹ ਮੰਨਣ ਨੂੰ ਤਿਆਰ ਨਹੀਂ, ਕਿਸੇ ਦੀ ਵੀ ਗੱਲ ਮੰਨਣ ਨੂੰ ਉਹ ਤਿਆਰ ਨਹੀਂ। ਪੰਜਾਬ ਸਰਕਾਰ ਵੱਲੋਂ ਝੋਨੇ ਦੀ ਸਿੱਧੀ ਬਿਜਾਈ ਕਰਨ ਦੇ ਲਈ ਕਿਹਾ ਗਿਆ ਸੀ, ਕੱਲ੍ਹ ਤੋਂ ਉਹ ਬਿਜਾਈ ਸ਼ੁਰੂ ਵੀ ਹੋ ਗਈ ਸੀ। ਪੰਜ ਲੱਖ ਹੈਕਟੇਅਰ ਦਾ ਟੀਚਾ ਜਿਹੜਾ ਹੈ ਉਹ ਸਰਕਾਰ ਵੱਲੋਂ ਬਣਾਇਆ ਗਿਆ ਸੀ ਕਿ ਇਸ ਸਾਲ ਘੱਟੋ ਘੱਟ ਇੰਨੇ ਰਕਬੇ ਹੇਠ ਜਿਹੜਾ ਝੋਨਾ ਹੈ ਉਹਦੀ ਸਿੱਧੀ ਬਿਜਾਈ ਕਰਾਂਗੇ। ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਵਿੱਤੀ ਸਹਾਇਤਾ ਵੀ ਦਿੱਤੀ ਜਾ ਰਹੀ ਹੈ ਉਸ ਨੂੰ ਉਤਸ਼ਾਹਿਤ ਕਰਨ ਦੇ ਲਈ ਕਿ ਲੋਕ ਜਾਂ ਜਿਹੜੇ ਕਿਸਾਨ ਨੇ ਉਹ ਝੋਨੇ ਦੀ ਸਿੱਧੀ ਬਿਜਾਈ ਕਰਨ, ਲੇਕਿਨ ਉਸ ਦਾ ਬਹੁਤਾ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ ਹੈ। ਜਿਹੜਾ ਹੁੰਗਾਰਾ ਸੀ ਕਿਸਾਨਾਂ ਵੱਲੋਂ ਉਹ ਬਹੁਤ ਹੀ ਮੱਠਾ ਇਸ ਵਾਰ ਦਿਖਾਈ ਦੇ ਰਿਹਾ ਹੈ। ਸਿੱਧੀ ਬਿਜਾਈ ਨੂੰ ਬਹੁਤ ਜ਼ਿਆਦਾ ਉਤਸ਼ਾਹਿਤ ਨਹੀਂ ਹੋ ਰਹੇ ਕਿਸਾਨ, ਪੰਦਰਾਂ ਸੌ ਰੁਪਏ ਵੀ ਉਹਨਾਂ ਨੂੰ ਬਹੁਤ ਥੋੜ੍ਹੇ ਲੱਗ ਰਹੇ। ਦੂਸਰੀ ਗੱਲ ਹੈ ਕਿ ਜਿਹੜੀਆਂ ਹਾਈਬ੍ਰਿਡ ਵਰਾਇਟੀਆਂ ਨੇ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਬੈਨ ਕਰ ਦਿੱਤਾ ਗਿਆ ਸੀ, ਉਹਨਾਂ ਦੇ ਬੀਜ ਜਿਹੜੇ ਨੇ ਉਹ ਵੇਚਣ ਤੋਂ ਪੰਜਾਬ ਦੇ ਵਿੱਚ ਬੈਨ ਲਗਾ ਦਿੱਤਾ ਸੀ, ਕਿਉਂਕਿ ਜਦੋਂ ਖਰੀਦ ਕਰਨੀ ਹੁੰਦੀ ਹੈ ਉਦੋਂ ਸ਼ੈਲਰਾਂ ਵਾਲੇ ਉਸ ਝੋਨੇ ਨੂੰ ਖਰੀਦਣ ਦੇ ਲਈ ਤਿਆਰ ਨਹੀਂ ਹੁੰਦੇ, ਕਿਉਂਕਿ ਉਹਦੀ ਜਿਹੜੀ ਆਊਟਪੁੱਟ ਹੈ ਉਹ ਘੱਟ ਨਿਕਲਦੀ ਹੈ, ਉਹਨਾਂ ਨੂੰ ਨੁਕਸਾਨ ਹੁੰਦਾ ਹੈ। ਲੇਕਿਨ ਕਿਸਾਨ ਉਸ ਬੈਨ ਨੂੰ ਵੀ ਮੰਨਣ ਦੇ ਲਈ ਤਿਆਰ ਨਹੀਂ। ਅਜਿਹੀਆਂ ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ ਨੇ ਕਿ ਬਹੁਤ ਕਿਸਾਨ ਅਜਿਹੇ ਨੇ ਜਿਹੜੇ ਹਰਿਆਣੇ ਤੋਂ ਬੀਜ ਲਗਾ ਲਿਆ ਲਿਆ ਕੇ ਪਨੀਰੀ ਬੀਜ ਰਹੇ ਨੇ ਤੇ ਉਹ ਸਰਕਾਰ ਦੀ ਇਹ ਗੱਲ ਮੰਨਣ ਨੂੰ ਵੀ ਤਿਆਰ ਨਹੀਂ।
ਸੋ ਨਾ ਤਾਂ ਉਤਸ਼ਾਹਿਤ ਹੋ ਰਹੇ ਨੇ ਸਿੱਧੀ ਬਿਜਾਈ ਕਰਨ ਦੇ ਲਈ, ਉਹਦਾ ਕਾਰਨ ਵੀ ਉਹ ਇਹੀ ਦੱਸਦੇ ਨੇ ਕਿ ਜੀ ਝਾੜ ਆਮ ਨਾਲੋਂ ਘੱਟ ਨਿਕਲਦਾ ਹੈ, ਤਿੰਨ ਚਾਰ ਕੁਇੰਟਲ ਝਾੜ ਘੱਟ ਹੈ। ਜਿਹੜਾ ਹਾਈਬ੍ਰਿਡ ਦੀ ਖੇਤੀ ਵੀ ਉਹ ਜਾਰੀ ਰੱਖਣਾ ਚਾਹੁੰਦੇ ਨੇ ਬੈਨ ਤੋਂ ਇਲਾਵਾ, ਬੈਨ ਸਰਕਾਰ ਦੇ ਕਹੇ ਤੋਂ ਉਲਟ ਜਾ ਕੇ, ਉਹਦਾ ਕਾਰਨ ਵੀ ਮੁੱਖ ਇਹੀ ਹੈ ਕਿ ਉਹ ਕਹਿੰਦੇ ਨੇ ਕਿ ਉਹਦਾ ਝਾੜ ਜਿਹੜਾ ਹੈ ਉਹ ਬਾਕੀਆਂ ਨਾਲੋਂ ਜ਼ਿਆਦਾ ਨਿਕਲਦਾ ਹੈ ਤੇ ਝਾੜ ਦਾ ਯਾਨੀ ਪੈਸੇ ਦਾ ਲਾਲਚ ਹੀ ਉਹਨਾਂ ਨੂੰ ਇਹ ਕੰਮ ਕਰਨ ਦੇ ਲਈ ਉਤਸ਼ਾਹਿਤ ਕਰ ਰਿਹਾ ਹੈ। ਸੋ ਇੱਥੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਆਗੂਆਂ ਦਾ ਰੋਲ ਜਿਹੜਾ ਹੈ ਉਹ ਕਾਫੀ ਮਹੱਤਵਪੂਰਨ ਹੋ ਜਾਂਦਾ ਹੈ, ਕਿਉਂਕਿ ਜੇ ਉਹਨਾਂ ਨੇ ਇਸ ਸੰਕਟ ਚੋਂ ਬਾਹਰ ਨਿਕਲਣਾ ਹੈ, ਕਿਉਂਕਿ ਇਹਦਾ ਬੋਝ ਇਕੱਲੀਆਂ ਸਰਕਾਰਾਂ ਤੇ ਨਹੀਂ ਪੈਂਦਾ, ਇਹਦਾ ਬੋਝ ਉਹ ਕਿਸਾਨਾਂ ਤੇ ਵੀ ਪੈ ਰਿਹਾ ਹੈ, ਕਿਉਂਕਿ ਪਾਣੀ ਜਿਹੜਾ ਹੈ ਉਹ ਲਗਾਤਾਰ ਖਤਮ ਹੋਣ ਵਾਲੇ ਪਾਸੇ ਵਧ ਰਿਹਾ ਹੈ। ਮੋਟਰਾਂ ਦੀ ਹਾਰਸ ਪਾਵਰ ਜਿਹੜੀ ਹੈ ਉਹ ਵਧ ਰਹੀ ਹੈ, ਵੱਡੀਆਂ ਮੋਟਰਾਂ ਲਾਉਣੀਆਂ ਪੈ ਰਹੀਆਂ ਨੇ, ਬੋਰ ਡੂੰਘੇ ਕਰਨੇ ਪੈ ਰਹੇ ਨੇ ਤੇ ਲੱਖਾਂ ਰੁਪਏ ਦਾ ਵਾਧੂ ਖਰਚਾ ਉਹਨਾਂ ਦੇ ਉੱਪਰ ਹੁੰਦਾ ਹੈ। ਉਹ ਜਿਹੜਾ ਛੋਟਾ ਕਿਸਾਨ ਹੈ ਉਹਦੇ ਤਾਂ ਹੁਣ ਵੱਸ ਦੀ ਗੱਲ ਹੀ ਨਹੀਂ ਰਹੀ ਕਿ ਨਵੀਂ ਮੋਟਰ ਜਿਹੜੀ ਹੈ ਜਾਂ ਨਵੀਂ ਟਿਊਬਵੈੱਲ ਉਹਦੇ ਵੱਲੋਂ ਲਗਾਈ ਜਾ ਸਕੇ। ਇੰਨਾ ਮਾੜਾ ਹਾਲ ਜਿਹੜਾ ਹੈ ਜਾਂ ਇੰਨੇ ਰੇਟ ਜਿਹੜੇ ਨੇ ਵੱਧ ਗਏ ਨੇ, ਇੰਨਾ ਪੈਸੇ ਦਾ ਖਰਚ ਵੱਧ ਗਿਆ ਹੈ। ਪਰ ਉਹ ਕਦੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਕਿ ਸਰਕਾਰ ਦੀ ਸਲਾਹ ਮੰਨਣੀ ਚਾਹੀਦੀ ਹੈ, ਉਹ ਕਿਸਾਨਾਂ ਨੂੰ ਨਾ ਤਾਂ ਉਹ ਜ਼ੋਰ ਪਾਉਂਦੇ ਨੇ ਤੇ ਨਾ ਹੀ ਪ੍ਰੇਰਨਾ ਦਿੰਦੇ ਨੇ, ਨਾ ਹੀ ਉਤਸ਼ਾਹਿਤ ਕਰਦੇ ਨੇ ਕਿ ਸਾਨੂੰ ਕਿਸਾਨਾਂ ਨੂੰ ਸਰਕਾਰ ਦੀ ਇਹ ਗੱਲ ਮੰਨਣੀ ਚਾਹੀਦੀ ਹੈ, ਚਾਹੇ ਉਹ ਸਿੱਧੀ ਬਿਜਾਈ ਹੋਵੇ, ਚਾਹੇ ਉਹ ਹਾਈਬ੍ਰਿਡ ਬੀਜਾਂ ਦੇ ਉੱਤੇ ਬੈਨ ਹੋਵੇ, ਉਹਦੀ ਖੇਤੀ ਨਾ ਕਰਨ ਨੂੰ ਸਰਕਾਰ ਵੱਲੋਂ ਕਿਹਾ ਜਾ ਰਿਹਾ। ਤੇ ਫਿਰ ਜਿਹੜਾ ਇਹਨਾਂ ਦਾ ਰੋਲ ਹੈ ਕੀ ਉਹ ਸਿਰਫ ਧਰਨੇ ਲਾਉਣਾ ਹੀ ਰਹਿ ਜਾਂਦਾ ਹੈ, ਜਿਸ ਦੇ ਉੱਤੇ ਬਾਰ-ਬਾਰ ਪ੍ਰਸ਼ਨ ਉਠਾਏ ਜਾ ਰਹੇ। ਜੇ ਤੁਸੀਂ ਕਿਸਾਨ ਹੋ ਕੇ ਸਰਕਾਰ ਦਾ ਸਾਥ ਨਹੀਂ ਦਓਗੇ, ਸਰਕਾਰ ਦੀ ਇਸ ਕੋਸ਼ਿਸ਼ ਨੂੰ ਕਾਮਯਾਬ ਕਰਨ ਦੇ ਵਿੱਚ ਆਪਣੀ ਮਦਦ ਨਹੀਂ ਕਰੋਗੇ ਕਿ ਝੋਨੇ ਦੀ ਖੇਤੀ ਚੋਂ ਕਿਵੇਂ ਹੌਲੀ-ਹੌਲੀ ਬਾਹਰ ਨਿਕਲਿਆ ਜਾ ਸਕੇ, ਖਾਸ ਕਰ ਉੱਥੇ ਜਿੱਥੇ ਪਾਣੀ ਇੰਨਾ ਡੂੰਘਾ ਜਾ ਚੁੱਕਿਆ ਹੈ ਕਿ ਉਹਦਾ ਹੋਰ ਕੋਈ ਹੱਲ ਸਾਡੇ ਕੋਲ ਨਹੀਂ ਹੈ, ਉੱਥੇ ਵੀ ਜਿਹੜਾ ਹੈ ਕਿਸੇ ਹੋਰ ਬਦਲਵੀਂ ਫਸਲ ਨੂੰ ਉਤਸ਼ਾਹਿਤ ਨਹੀਂ ਕੀਤਾ ਜਾ ਰਿਹਾ, ਤਾਂ ਫਿਰ ਇਹਨਾਂ ਦਾ ਰੋਲ ਹੈ ਕੀ? ਜਦੋਂ ਕੱਲ੍ਹ ਨੂੰ ਮੰਡੀਆਂ ਦੇ ਵਿੱਚ ਫਸਲ ਨਹੀਂ ਬੀਜੀ ਖਰੀਦੀ ਜਾਏਗੀ ਕਿ ਉਦੋਂ ਸਿਰਫ ਧਰਨੇ ਲਾਉਣਾ ਹੀ ਇਹਨਾਂ ਦਾ ਰੋਲ ਰਹਿ ਜਾਂਦਾ। ਜਦੋਂ ਪਿਛਲੇ ਸੀਜ਼ਨ ਦੇ ਵਿੱਚ ਅਸੀਂ ਇਹ ਦੇਖ ਲਿਆ ਹੈ ਕਿ ਭਾਰਤ ਸਰਕਾਰ ਇੰਨਾ ਜ਼ਿਆਦਾ ਵੱਡੀ ਪੱਧਰ ਤੇ ਖਰੀਦ ਕਰਨ ਦੇ ਲਈ ਤਿਆਰ ਨਹੀਂ ਹੈ, ਉਹਨਾਂ ਕੋਲ ਜਗ੍ਹਾ ਹੀ ਨਹੀਂ ਹੈ, ਹਜੇ ਪਿਛਲੇ ਸਾਲ ਦੀ ਜਿਹੜੀ ਫਸਲ ਹੈ ਸ਼ੈਲਰਾਂ ਦੀ ਉਹ ਨਹੀਂ ਹਜੇ ਚੱਕੀ ਗਈ, ਇਸ ਕਰਕੇ ਜਗ੍ਹਾ ਨਹੀਂ ਬਣੀ ਸੀ। ਉਹਦਾ ਇੱਕ ਕਾਰਨ ਇਹ ਨਹੀਂ ਸੀ ਕਿ ਭਾਰਤ ਸਰਕਾਰ ਚੱਕ ਨਹੀਂ ਸਕਦੀ ਸੀ ਜਾਂ ਥਾਂ ਖਾਲੀ ਨਹੀਂ ਕਰ ਸਕਦੀ ਸੀ ਜਾਂ ਉਹਨਾਂ ਨੂੰ ਪਤਾ ਨਹੀਂ ਸੀ ਕਿ ਨਵੀਂ ਫਸਲ ਖਰੀਦਣ ਤੇ ਵਾਸਤੇ ਉਹਨੂੰ ਸਟੋਰ ਕਰਨ ਵਾਸਤੇ ਜਗ੍ਹਾ ਚਾਹੀਦੀ ਹੋਏਗੀ। ਉਹ ਤਰੀਕਾ ਹੀ ਸ਼ਾਇਦ ਇਸ ਤਰੀਕੇ ਨਾਲ ਬਣਾਇਆ ਜਾ ਰਿਹਾ ਸੀ ਤਾਂ ਕਿ ਲੋਕਾਂ ਨੂੰ ਇਸ ਤਰੀਕੇ ਤੋਂ ਚੌਲਾਂ ਦੀ ਖੇਤੀ ਤੋਂ ਬਾਹਰ ਆਉਣ ਲਈ ਉਹਨਾਂ ਨੂੰ ਪ੍ਰੇਰਿਆ ਜਾਵੇ, ਚਾਹੇ ਉਹ ਸਜ਼ਾ ਦੇ ਤੌਰ ਤੇ ਉਹਨਾਂ ਨੂੰ ਖੱਜਲ ਖੁਆਰ ਕਰਕੇ ਹੀ ਇਸ ਗੱਲ ਦਾ ਅਹਿਸਾਸ ਕਰਾਇਆ ਜਾਵੇ ਕਿ ਸਰਕਾਰ ਕੋਲ ਝੋਨੇ ਦੀ ਖਰੀਦ ਦੇ ਬਦਲਵੇਂ ਆਪਸ਼ਨ ਬਹੁਤ ਨੇ, ਪੰਜਾਬ ਦੇ ਵਿੱਚ ਤੁਹਾਨੂੰ ਰਕਬਾ ਘਟਾਉਣਾ ਪਏਗਾ, ਇਸ ਫਸਲ ਦੀ ਬਿਜਾਈ ਨੂੰ ਘਟਾਉਣਾ ਪਏਗਾ। ਲੇਕਿਨ ਉਹਦਾ ਜਿਹੜਾ ਜਵਾਬ ਹੈ ਉਹ ਅਸੀਂ ਆਪਣੇ ਆਪ ਨੂੰ ਤਿਆਰ ਕਰਕੇ ਨਹੀਂ ਦਿੱਤਾ ਕਿ ਅਸੀਂ ਬਦਲਵੀਂ ਫਸਲ ਕਿਹੜੀ ਬੀਜ ਸਕਦੇ ਹਾਂ, ਕਿਹੜੀ ਸਾਨੂੰ ਬੀਜਣੀ ਚਾਹੀਦੀ ਹੈ, ਕਿੱਥੋਂ ਆਪਣੀ ਕਮਾਈ ਜਿਹੜੀ ਹੈ ਵਧਾਉਣੀ ਚਾਹੀਦੀ ਹੈ। ਬਹੁਤ ਕਿਸਾਨ ਅਜਿਹੇ ਵੀ ਨੇ ਜਿਹੜੇ ਸਬਜ਼ੀਆਂ ਬੀਜ ਕੇ ਜਾਂ ਹੋਰ ਬਦਲਵੀਆਂ ਫਸਲਾਂ ਬੀਜ ਕੇ ਕਰੋੜਾਂ ਰੁਪਏ ਕਮਾ ਰਹੇ ਨੇ, ਲੱਖਾਂ ਨਹੀਂ ਕਰੋੜਾਂ ਰੁਪਏ ਕਮਾ ਰਹੇ ਨੇ। ਉਹਨਾਂ ਨੂੰ ਮਿਸਾਲ ਦੇ ਤੌਰ ਤੇ ਦੇਖਿਆ ਨਹੀਂ ਜਾਂਦਾ ਕਿਉਂਕਿ ਉਹ ਖੇਤੀ ਦੇ ਵਿੱਚ ਮਿਹਨਤ ਜ਼ਿਆਦਾ ਲੱਗਦੀ ਹੈ, ਉਹਦੇ ਵਿੱਚ ਟਾਈਮ ਜ਼ਿਆਦਾ ਦੇਣਾ ਪੈਂਦਾ ਹੈ, ਸਮਾਂ ਦੇਣਾ ਪੈਂਦਾ ਹੈ ਅਤੇ ਉਹਨੂੰ ਵੇਚਣ ਵਾਸਤੇ ਇਨੋਵੇਸ਼ਨ ਵੀ ਕਰਨੀ ਪੈਂਦੀ ਹੈ, ਢੰਗ ਤਰੀਕੇ ਲੱਭਣੇ ਪੈਂਦੇ ਨੇ, ਨਵੇਂ ਖਰੀਦਦਾਰ ਲੱਭਣੇ ਪੈਂਦੇ ਨੇ। ਲੇਕਿਨ ਉਹ ਮਿਹਨਤ ਤੋਂ ਪਿੱਛੇ ਹਟ ਕੇ ਸਿਰਫ ਔਰ ਸਿਰਫ ਕਣਕ ਅਤੇ ਜੀਰੀ ਦੇ ਬਦਲਵੇਂ ਚੱਕਰ ਦੇ ਵਿੱਚ ਹੀ, ਕਿਉਂਕਿ ਇਹ ਖੇਤੀ ਕਰਨ ਦੀ ਆਦਤ ਪੈ ਗਈ ਹੈ, ਸੌਖੀ ਹੋ ਗਈ ਹੈ, ਸਾਰੇ ਇਹਦੇ ਯੂਜ਼ ਟੂ ਨੇ ਅਤੇ ਉਹਦੀ ਇੱਕ ਬੱਝੀ ਬੁਝਾਈ ਕੀਮਤ ਜਿਹੜੀ ਉਹ ਸਾਨੂੰ ਮਿਲ ਜਾਂਦੀ ਹੈ। ਉਸ ਚੱਕਰ ਤੋਂ ਇਸ ਕਰਕੇ ਅਸੀਂ ਬਾਹਰ ਨਹੀਂ ਨਿਕਲਣਾ ਚਾਹੁੰਦੇ। ਜਿਹੜਾ ਸੁੱਖ ਪਿਆ ਹੋਇਆ ਹੈ ਉਸ ਸੁੱਖ ਤੋਂ ਅਸੀਂ ਬਾਹਰ ਨਹੀਂ ਨਿਕਲਣਾ ਚਾਹੁੰਦੇ ਅਤੇ ਜੇ ਕੋਈ ਬਾਹਰ ਕੱਢਣ ਦੀ ਉਹਨੂੰ ਕੋਸ਼ਿਸ਼ ਕਰਦਾ ਹੈ, ਜੇ ਸਰਕਾਰਾਂ ਕੋਈ ਫੈਸਲੇ ਲੈਂਦੀਆਂ ਨੇ ਤਾਂ ਉਹਦਾ ਵਿਰੋਧ ਕੀਤਾ ਜਾਂਦਾ ਹੈ, ਉਸ ਨੂੰ ਮੰਨਣ ਤੋਂ ਇਨਕਾਰ ਕੀਤਾ ਜਾਂਦਾ ਹੈ। ਇਹ ਖੇਤੀ ਨੀਤੀ ਜਿਹੜੀ ਸਰਕਾਰ ਵੱਲੋਂ ਬਣਾਈ ਗਈ ਹੈ ਉਸ ਨੂੰ ਲਾਗੂ ਨਾ ਕਰਨ ਦੇ ਪਿੱਛੇ ਵੀ ਇੱਕ ਵੱਡਾ ਕਾਰਨ ਇਹ ਹੈ ਕਿ ਜੇ ਇਹਨਾਂ ਬਲਾਕਾਂ ਦੇ ਵਿੱਚ ਝੋਨੇ ਦੀ ਜਿਹੜੀ ਖੇਤੀ ਹੈ ਉਸ ਦੇ ਉੱਪਰ ਬੈਨ ਲਗਾ ਦਿੱਤਾ ਜਾਏ ਤਾਂ ਫੇਰ ਉਹੀ ਵਿਰੋਧ ਦੀ ਸਥਿਤੀ ਆਏਗੀ। ਇਹੀ ਯੂਨੀਅਨਾਂ, ਇਹੀ ਜਥੇਬੰਦੀਆਂ, ਇਹੀ ਆਗੂ ਸਰਕਾਰ ਦੇ ਮੁਰਦਾਬਾਦੀ ਦੇ ਨਾਅਰੇ ਲਾਉਂਦੇ ਹੋਏ ਸੜਕਾਂ ਜਾਮ ਕਰ ਦੇਣਗੇ। ਫੇਰ ਸੂਬਾ ਜਿਹੜਾ ਹੈ ਉਹ ਇੱਕ ਖੜੋਤ ਤੇ ਆ ਕੇ ਖੜ੍ਹਾ ਹੋ ਜਾਏਗਾ, ਜਿੱਥੇ ਨੁਕਸਾਨ ਹੀ ਨੁਕਸਾਨ ਹੋਏਗਾ, ਕਿਸੇ ਦਾ ਵੀ ਫਾਇਦਾ ਨਹੀਂ ਹੋਏਗਾ। ਸੋ ਉਹ ਸਥਿਤੀਆਂ ਤੋਂ ਬਚਣ ਦੇ ਲਈ ਸਰਕਾਰਾਂ ਉਹ ਹਾਰਸ਼ ਸਟੈਪਸ ਜਿਹੜੇ ਮਾਹਿਰ ਵੀ ਹੁਣ ਰਿਕਮੈਂਡ ਕਰ ਰਹੇ ਨੇ ਕਿ ਸਰਕਾਰ ਨੂੰ ਲੈਣੇ ਪੈਣਗੇ। ਸਮਾਂ ਆ ਗਿਆ ਹੈ ਕਿ ਜੇ ਅਸੀਂ ਉਹ ਸਟੈਪ ਨਾ ਲਏ, ਉਹ ਕਦਮ ਨਾ ਚੁੱਕੇ ਤਾਂ ਨੁਕਸਾਨ ਇੰਨਾ ਜ਼ਿਆਦਾ ਹੋ ਜਾਏਗਾ ਉਸ ਤੋਂ ਫਿਰ ਉੱਭਰਿਆ ਨਹੀਂ ਜਾ ਸਕੇਗਾ, ਉਸ ਤੋਂ ਬਾਹਰ ਨਹੀਂ ਨਿਕਲਿਆ ਜਾ ਸਕੇਗਾ। ਕੀ ਇਸ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਵੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਸੂਬੇ ਨੂੰ ਉਸ ਸੰਕਟ ਦੇ ਵੱਲ ਨਾ ਧਕੇਲਿਆ ਜਾਵੇ ਜਿੱਥੇ ਪੀਣ ਵਾਲੇ ਪਾਣੀ ਤੋਂ ਵੀ ਸੂਬੇ ਦੇ ਲੋਕ ਜਿਹੜੇ ਨੇ ਉਹ ਮੁਹਤਾਜ ਹੋ ਜਾਣਗੇ ਜਾਂ ਉਹਨਾਂ ਨੂੰ ਫੇਰ ਨਹਿਰਾਂ ਦੇ ਉੱਤੇ ਜਿਹਦੇ ਵੀ ਅੱਗੇ ਹਿੱਸੇ ਪਏ ਹੋਏ ਨੇ ਉੱਥੇ ਸੰਘਰਸ਼ ਕਰਨਾ ਪਏਗਾ, ਉਹਦੇ ਲਈ ਲੜਨਾ ਪਏਗਾ ਜਾਂ ਬਾਹਰੋਂ ਪਾਣੀ ਦੇ ਜਿਹੜੇ ਆਸ ਹੈ ਉਸ ਦੇ ਉੱਤੇ ਹੀ ਨਿਰਭਰ ਰਹਿਣਾ ਪਏਗਾ ਆਪਣੇ ਲੋਕਾਂ ਦੇ ਪੀਣ ਵਾਲੇ ਪਾਣੀ ਦੀ ਪਿਆਸ ਬੁਝਾਉਣ ਦੇ ਲਈ ਵੀ। ਇਹ ਸਾਰਿਆਂ ਨੂੰ ਸੋਚਣਾ ਪਏਗਾ ਕਿਉਂਕਿ ਇਸ ਮਸਲੇ ਦੇ ਹੱਲ, ਇਸ ਸੰਕਟ ਦੇ ਹੱਲ ਉਹ ਇਕੱਲੀਆਂ ਸਰਕਾਰਾਂ ਦੇ ਹੱਥ ਵਿੱਚ ਨਹੀਂ ਹੁੰਦੇ। ਉਹਦੇ ਲਈ ਜਿਹੜੇ ਆਮ ਲੋਕ ਨੇ, ਜਿਹੜੇ ਸਾਡੇ ਕਿਸਾਨ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਰਕਾਰ ਦਾ ਸਾਥ ਦੇਣਾ ਪਵੇਗਾ। ਬਦਲਵੀਆਂ ਫਸਲਾਂ ਦੇ ਰੂਪ ਦੇ ਵਿੱਚ ਚਾਹੇ ਉਹਦੇ ਵਿੱਚ ਸ਼ਾਇਦ ਸ਼ੁਰੂਆਤ ਦੇ ਵਿੱਚ ਥੋੜ੍ਹੀ ਬਹੁਤ ਕਮਾਈ ਘੱਟ ਹੋਵੇ, ਉਹਨਾਂ ਨੂੰ ਉਹ ਬਦਲਵੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਵੱਲ ਮੂੰਹ ਕਰਨਾ ਪਏਗਾ, ਉਹਨਾਂ ਦੇ ਵੱਲ ਜਿਹੜਾ ਉਹਨਾਂ ਨੂੰ ਬੀਜਣ ਦੀ, ਉਹਨਾਂ ਦੀ ਖੇਤੀ ਕਰਨ ਵੱਲ ਕਦਮ ਜਿਹੜੇ ਨੇ ਉਹ ਵਧਾਉਣੇ ਪੈਣਗੇ ਜੇ ਅਸੀਂ ਪੰਜਾਬ ਦੇ ਪਾਣੀ ਨੂੰ ਬਚਾਉਣਾ ਹੈ ਜਾਂ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਕਿਸਾਨ ਵੀਰ ਨੇ ਉਹ ਵੀ ਸਰਕਾਰ ਦੀਆਂ ਗੱਲਾਂ ਸੁਣਨਗੇ। ਉਹਨਾਂ ਨੂੰ ਵੀ ਇਸ ਸੰਕਟ ਤੋਂ ਬਾਹਰ ਨਿਕਲਣ ਦੇ ਲਈ ਆਪਣੇ ਆਪ ਨੂੰ ਪ੍ਰੇਰਨਾ ਦੇਣੀ ਪਏਗੀ। ਇਹਨਾਂ ਆਗੂਆਂ ਨੂੰ ਵੀ ਥੋੜ੍ਹੀ ਆਪਣੀ ਸੋਚ ਬਦਲਣੀ ਪਏਗੀ। ਇਹਨਾਂ ਦਾ ਕੰਮ ਸਿਰਫ ਲੜਨਾ ਨਹੀਂ ਹੋਣਾ ਚਾਹੀਦਾ, ਇਹਨਾਂ ਦਾ ਕੰਮ ਕਿਸਾਨਾਂ ਦੀ ਬਿਹਤਰੀ ਕਿਸ ਚੀਜ਼ ਵਿੱਚ ਹੈ, ਉਸ ਬਿਹਤਰੀ ਵੱਲ ਕਿਸਾਨਾਂ ਨੂੰ ਪ੍ਰੇਰਿਤ ਕਰਨ ਦਾ ਵੀ ਹੋਣਾ ਚਾਹੀਦਾ ਹੈ। ਸੋ ਇਸ ਉਮੀਦ ਦੇ ਨਾਲ ਕਿ ਸਾਰੇ ਇਕੱਠੇ ਹੋ ਕੇ ਪੰਜਾਬ ਨੂੰ ਇਸ ਸੰਕਟ ਤੋਂ ਬਚਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ, ਤੁਹਾਡੇ ਤੋਂ ਵਿਦਾ ਲੈਂਦੇ। ਧੰਨਵਾਦ।